ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਦਲ ਜੋ 1920 ਦੇ ਵਿੱਚ ਹੋਂਦ ਵਿੱਚ ਆਇਆ ਸੀ ਪਰ ਪ੍ਰੋਸੇਜੋਗ ਤੱਕ 와 ਚੁੱਕਿਆ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮੋਰ ਸਰਜੀਤ ਕਰਨ ਦਾ ਯਤਨ ਕੀਤਾ ਗਿਆ ਆਪ ਜਾਣਦੇ ਹੋ ਕਿ ਪੰਜ ਮੈਂਬਰੀ ਕਮੇਟੀ ਨੇ ਜਗਾ ਜਗਾ ਜਾ ਕੇ ਭਰਤੀ ਕੀਤੀ ਡੈਲੀਗੇਟ ਬਣਾਈ ਪ੍ਰਧਾਨ ਦੀ ਚੋਣ ਹੋਈ ਵਰਕਿੰਗ ਕਮੇਟੀ ਬਣੀ ਅਹੁਦੇਦਾਰਾਂ ਦੀ ਚੋਣ ਹੋਈ ਇਹ ਅੱਜ ਪਲੇਟੀ ਮੀਟਿੰਗ ਜਿਵੇਂ ਕਿ اجلاس ਦੇ ਵਿੱਚ ਅਸੀਂ ਵਾਦਾ ਕੀਤਾ ਸੀ ਕਿ ਸਾਡਾ ਦਫ਼ਤਰ ਜਿਹੜਾ ਸ੍ਰੀ ਅਮਰਸਰ ਸਾਹਿਬ ਤੋਂ ਚੱਲੇਗਾ ਅੱਜ ਪਲੇਠੀ ਮੀਟਿੰਗ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਕੀਤੀ ਹੈ ਔਰ ਪੰਥਕ ਰਵਾਇਤਾ ਮੁਤਾਬਕ ਜ਼ਮੀਨ ਦੇ ਉੱਤੇ ਚੌਂਕੜਾ ਮਾਰ ਕੇ ਕੀਤੀ ਹੈ ਮੂਲ ਮੰਤਰ ਦੇ ਪਾਠ ਔਰ ਅਰਦਾਸ ਕਰਕੇ ਰਮਤਾ ਕੀਤੀ ਹੈ ਤੇ ਅਰਦਾਸ ਕਰਕੇ ਸਮਾਪਤੀ ਕੀਤੀ ਇਹ ਸਾਡੀਆਂ ਸ਼ਾਨ ਮਤੀਆਂ ਮਨ ਮਤੀਆਂ ਰਵਾਇਤਾਂ ਸੀ ਤਦ ਉਹ ਅਰਦਾਸ ਕਰਕੇ ਪੰਥ ਇਕੱਤਰਤਾਵਾਂ ਕਰਦਾ ਸੀ ਤੇ ਉਹਨਾਂ ਇਕੱਤਰਤਾਵਾਂ ਦੇ ਵਿੱਚ ਅਕਾਲ ਪੁਰਖ ਸੰਗਤੀ ਰੂਪ ਦੇ ਵਿੱਚ ਬੈਠੇ ਗੁਰਸਿੱਖਾਂ ਦੇ ਵਿੱਚ ਆਪ ਵਸਦਾ ਸੀ। ਉਹ ਰਾਜ ਜਿਹਾ ਹੀ ਹੋਇਆ। ਸਾਡੀ ਇਕੱਤਰਤਾ ਦੇ ਵਿੱਚ ਜੋ ਸੰਗਤੀ ਰੂਪ ਦੇ ਵਿੱਚ ਹੋਈ ਹੈ। ਔਰ ਬਹੁਤ ਸਾਰੇ ਜਿਹੜੇ ਨੇ ਕੀਮਤੀ ਸੁਝਾਅ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਸੀਨੀਅਰ ਲੀਡਰ ਸਾਹਿਬਾਨ ਨੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿੱਤੇ ਨੇ ਔਰ ਜਿਹੜੇ ਜਿਹੜੇ ਸੁਝਾਅ ਆਏ ਨੇ ਉਹਨਾਂ ਸੁਝਾਵਾਂ ਦੇ ਉੱਤੇ ਅਮਲਦਾਰੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਏਗੀ ਅੱਜ ਦੀ ਮੀਟਿੰਗ ਦਾ ਜਿਹੜਾ ਅਜੰਡਾ ਸੀ ਉਹ ਇਹੋ ਹੀ ਸੀ ਕਿ ਪਾਰਟੀ ਦੀਆਂ ਤਰਜੀਹਾਂ ਕੀ ਹੋਣ ਪੰਜਾਬ ਦੇ ਵਿੱਚ ਅੱਜ ਚੁਣੌਤੀਆਂ ਚੁਣੌਤੀਆਂ ਮਿਲ ਰਹੀਆਂ ਚੰਡੀਗੜ੍ਹ ਯੂਨੀਵਰਸਿਟੀ ਖੋਲਈ ਜਿਹੜਾ ਸਾਡੇ ਨੌਜਵਾਨ ਨੂੰ ਡੈਮੋਕਰੇਟਿਕ ਅਧਿਕਾਰ ਸੀ ਉਹ ਖੋਲਿਆ ਸੈਂਟਰ ਸਰਕਾਰ ਨੇ ਔਰ ਕੋ ਦਾ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਹੈ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਕੇਂਦਰੀ ਯੂਨੀਵਰਸਿਟੀਆਂ ਦੇ ਵਿੱਚ ਜੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਊਗਾ ਤੇ ਫਿਰ ਇਹ ਤੋਂ ਵੱਧ ਕੇ ਮਾੜੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ ਜਿਸ ਪੰਜਾਬ ਬਾਰੇ ਕਿਹਾ ਗਿਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਤੇ ਜੇ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ ਪੰਜਾਬ ਹੈ ਇੱਥੇ ਫਿਰ ਅਖੰਡ ਪਾਠ ਵੀ ਹੋਣਗੇ ਸੁਖਮਨੀ ਸਾਹਿਬ ਦੇ ਪਾਠ ਵੀ ਹੋਣਗੇ ਇੱਥੇ ਅਰਦਾਸਾਂ ਵੀ ਹੋਣਗੀਆਂ ਇੱਥੇ ਕਥਾ ਵੀ ਹੋਊਗੀ ਤੇ ਇੱਥੇ ਕੀਰਤਨ ਵੀ ਹੋਊਗਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਵੀ ਹੋਣਗੇ ਔਰ ਇਹ ਗੱਲ ਕਦੇ ਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਕੇਂਦਰ ਸਰਕਾਰ ਦਾ ਤੇ ਕੋਈ ਪ੍ਰਾਈਵੇਟ ਅਦਾਰਾ ਬਾਣੀ ਦੇ ਪਾਠ ਕਰਨ ਤੋਂ ਪਾਬੰਦੀ ਲਾਵੇ। ਔਰ ਇਹਦੇ ਲਈ ਸਾਨੂੰ ਜੇ ਸੰਘਰਸ਼ ਕਰਨਾ ਪਿਆ ਤੇ ਸਾਡੀ ਪਾਰਟੀ ਜਿਹੜੀ ਆ ਉਹ ਸੰਘਰਸ਼ ਦੀਆਂ ਜਿਹੜੀਆਂ ਨੇ ਪੜਾਂ ਜਿਹੜੀਆਂ ਨੇ ਉਹ ਵੀ ਪਾਏਗੀ। ਬਹੁਤ ਲੰਮਾ ਸਮਾਂ ਜਿਹੜਾ ਅਸੀਂ ਦੇਖ ਲਿਆ। ਔਰ ਮੈਂ ਇੱਕ ਗੱਲ ਹੋਰ ਸਰਕਾਰਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ। ਹੋਣਗੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਤੁਸੀਂ ਕੰਨ ਮਨਰੋੜ ਰੱਖੇ ਆ। ਖਾਸ ਤੌਰ ਤੇ ਸਰਮਾਇਦਾਰ ਅਸਾਨੂੰ ਕੋਈ ਗਾਉ ਨਹੀਂ ਹੈ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਇਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਭੈ ਨਹੀਂ ਹੈ ਕਿਸੇ ਦੇ ਡਰ ਨਹੀਂ ਹੈ ਇਸ ਕਰਕੇ ਜੇ ਸਰਕਾਰਾਂ ਦੇ ਨਾਲ ਸਾਨੂੰ ਭਵਿੱਖ ਦੇ ਵਿੱਚ ਟਕਰਾਉਣਾ ਪਿਆ ਤੇ ਅਸੀਂ ਟਕਰਾਉਣ ਤੋਂ ਜਿਹੜਾ ਉਹ ਗੁਰੇਜ਼ ਨਹੀਂ ਕਰਾਂਗੇ ਅੱਜ ਇਹ ਵੀ ਫੈਸਲਾ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਨੇ ਅੱਜ ਦੀ ਇਕਤੰਤਾ ਦੇ ਵਿੱਚ ਜਿਹੜਾ ਕੀਤਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਿੰਨੇ ਵੀ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਤੇ ਜਿਹੜਾ ਹੈ ਉਹ ਲਾਂਗ ਕਰਨ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਦਾ ਕਰੰਟ ਮੁੱਦਾ ਹੈ ਕੱਲ ਵੀ ਅਸੀਂ ਜਿਹੜਾ ਉਹ ਮੀਟਿੰਗ ਕੀਤੀ ਸੀ ਸੰਬੋਧਨ ਵੀ ਹੋਏ ਆ ਤਿੰਨ ਚਾਰ ਪਿੰਡਾਂ ਦੇ ਵਿੱਚ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉੱਥੇ ਵਿਚਰ ਵੀ ਰਹੇ ਨੇ ਜਹੇਦਾਰ ਸੁੱਚਾ ਸਿੰਘ ਜੀ ਛੋਟੇਪੌਰ ਜਹੇਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜਹਦਾਰ ਕਮਾਲ ਸਿੰਘ ਜੀ ਝੁੰਦਾ ਸਰਦਾਰ ਮਨਪ੍ਰੀਤ ਸਿੰਘ ਯਾਲੀ ਸਰਦਾਰ ਅਮਰ ਜਿਹੜੇ ਅਮਰਪੁਰ ਕੋਟ ਦੇ ਜਿਹੜੇ ਨੇ ਗੱਲ ਸਾਹਿਬ ਪ੍ਰੋਫੈਸਰ ਭਾਈ ਮਨਜੀਤ ਸਿੰਘ ਜੀ ਭਾਈ ਸਾਹਿਬ ਕਹਿਰੋ ਸਾਹਿਬ ਖਾਸ ਤੌਰ ਦੇ ਉੱਤੇ ਕੱਲ ਦੀ ਮੀਟਿੰਗ ਦੇ ਵਿੱਚ ਵੀ ਉਹ ਸ਼ਾਮਲ ਹੋਏ ਨੇ ਤੇ ਹੋਰ ਬਹੁਤ ਸਾਰੇ ਸਾਡੇ ਲੀਡਰ ਇਹ ਲਗਾਤਾਰ ਇਲੈਕਸ਼ਨ ਵਾਲੇ ਦਿਨ ਤੱਕ ਜਿਹੜੇ ਆ ਤਰਨਤਾਰਨ ਸਾਹਿਬ ਦੇ ਵਿੱਚ ਆਪਣੀਆਂ ਸਰਗਰਮੀਆਂ ਕਰਨਗੇ ਤੇ ਬਸ ਅਸੀਂ ਇਹੋ ਹੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਅਪੀਲ ਕਰਦੇ ਆ ਕਿ ਤੁਸੀਂ ਬਹੁਤ ਪਾਰਟੀਆਂ ਦੇਖ ਲਈਆਂ ਇਨਕਲਾਬ ਵਾਲੀ ਪਾਰਟੀ ਵੀ ਦੇਖ ਲਈ ਜਿਸ ਨੇ ਤੁਹਾਨੂੰ ਜਿਹੜਾ ਹੈ ਉਹ ਸਬਜ਼ ਬਾਗ ਦਿਖਾਏ ਕਿਹਾ ਕਿ ਆਮ ਲੋਕਾਂ ਦੀ ਪਾਰਟੀ ਹੈ ਅੱਜ ਖਾਸ ਲੋਕਾਂ ਦੀ ਪਾਰਟੀ ਬਣ ਗਈ ਹੈ ਮੈਂ ਕੱਲ ਵੀ ਕਿਹਾ ਸੀ ਕਿ ਜਿੰਨੀਆਂ ਵੀ ਆਮ ਆਦਮੀ ਪਾਰਟੀ ਨੇ ਝਿਮਣੀ ਚੋਣਾਂ ਲੜੀਆਂ ਨੇ ਉਹ ਸਾਰੀਆਂ ਦੇ ਸਾਰੀਆਂ ਬਾਹਰ ਲਿਆਂ ਪਾਰਟੀਆਂ ਦੇ ਵਿੱਚੋਂ ਬੰਦੇ ਲਿਆ ਕੇ ਲੜ ਲੜੀਆਂ ਨੇ ਇੱਕ ਵੀ ਚੋਣ ਇਹਨਾਂ ਨੇ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਟਿਕਟ ਜਿਹੜੀ ਆ ਆਮ ਵਰਕਰ ਨੂੰ ਨਹੀਂ ਦਿੱਤੀ ਇੱਕ ਵੀ ਚੋਣ ਆਮ ਵਰਕਰ ਨੂੰ ਨਹੀਂ ਲੜੀ ਰਾਜ ਸਭਾ ਦੀਆਂ ਸੀਟਾਂ ਇੰਪੋਰਟੈਂਟ ਹੁੰਦੀਆਂ ਨੇ ਸੱਤੇ ਦੇ ਸੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵਪਾਰੀਆਂ ਨੂੰ ਦਿੱਤੀਆਂ ਗਈਆਂ ਨੇ ਤਾਂ ਕਿ ਪੰਜਾਬ ਦੇ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਬਲੰਦੀ ਨਾ ਹੋ ਸਕੇ ਕੀ ਕਦੇ ਸਰਮਾਇਦਾਰ ਜਿਹੜਾ ਹੈ ਉਹ ਲੋਕ ਮੁੱਦੇ ਪਾਰਲੀਮੈਂਟ ਦੇ ਵਿੱਚ ਰੱਖ ਸਕਦਾ ਹਾਂ ਰੱਖ ਸਕਦਾ ਹੈ ਜਿਹੜਾ ਬੇਬਾਕ ਹੈ ਜਿਨੇ ਕਦੇ ਕੋਈ ਬੇਈਮਾਨੀ ਦੇ ਨਾਲ ਸਰਮਾਇਆ ਇਕੱਠਾ ਨਹੀਂ ਕੀਤਾ ਉਹ ਰੱਖ ਸਕਦਾ ਪਰ ਇਹਨਾਂ ਨੇ ਸੀਟਾਂ ਵੇਚੀਆਂ ਨੇ ਵਪਾਰੀਆਂ ਨੂੰ ਜਿਹੜੀਆਂ ਉਹ ਸੀਟਾਂ ਜਿਹੜੀਆਂ ਨੇ ਇਹਨਾਂ ਨੂੰ ਦਿੱਤੀਆਂ ਨੇ ਕੀ ਗੱਲ ਪੰਜਾਬ ਦੇ ਵਿੱਚ ਸੰਘਰਸ਼ ਕਰਨ ਵਾਲੇ ਲੋਕ ਜਿਹੜੇ ਐ ਇਹਨਾਂ ਦੀ ਪਾਰਟੀ ਲੀ ਉਹ ਇਹਨਾਂ ਨੂੰ ਦਿਖਾਈ ਨਹੀਂ ਦਿੱਤੇ ਇਸ ਕਰਕੇ ਜਿੱਥੇ ਕਿਤੇ ਕੋਈ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਅਸੀਂ ਉਸ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕਰਾਂਗੇ ਜੇ ਪੰਜਾਬ ਸਰਕਾਰ ਧੱਕਾ ਕਰਦੀ ਹੈ ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ ਜੇ ਸਾਨੂੰ ਇਹਨਾਂ ਸਰਕਾਰਾਂ ਦੇ ਨਾਲ ਬੈਠਣਾ ਪੈਂਦਾ ਤੇ ਬਹਿ ਕੇ ਗੱਲਬਾਤ ਵੀ ਕਰਾਂਗੇ ਟੇਬਲ ਟਾਕ ਵੀ ਕਰਾਂਗੇ ਇਹ ਨਹੀਂ ਐ कि ਅਸੀਂ ਲੜਾਂਗੇ ਤੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ ਇਹਨਾਂ ਨਾਲ ਲੜਾਂਗੇ ਵੀ ਔਰ ਇਹਨਾਂ ਨਾਲ ਮੇਜ਼ ਤੇ ਬਹਿ ਕੇ ਗੱਲ ਵੀ ਕਰਾਂਗੇ ਪੰਥ ਦੇ ਮੁੱਦਿਆਂ ਤੇ ਪੰਜਾਬ ਦੇ ਮੁੱਦਿਆਂ ਵਾਸਤੇ ਸੋ ਅੱਜ ਦੀ ਇਕਤਰਤਾ ਜਿਹੜੀ ਹੈ ਸਾਡੀ ਇਹਨਾਂ ਮੁਖ ਇਸ਼ਵਨ ਨੂੰ ਲੈ ਕੇ ਹੋਈ ਹੈ ਤੇ ਮੈਂ ਸਾਰੇ ਹੀ ਲੀਡਰ ਸਾਹਿਬਾਨ ਦਾ ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਪਹੁੰਚੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ ਮੀਡੀਆ ਦੇ ਰਾਹੀਂ ਜੇ ਕੋਈ ਸਵਾਲ ਹੋਵੇ ਤੁਸੀਂ ਪੁੱਛ ਸਕਦੇ ਹੋ